ਤੁਹਾਨੂੰ ਕੋਈ ਵੀ ਬਾਊਂਸਰ ਜਾਂ ਬਾਡੀਗਾਰਡ ਬਚਾ ਨਹੀਂ ਸਕਦਾ। ਆਹ ਬਚਾ ਸਕਦਾ ਜੇ ਪਾਕ ਕਲਾਮ, ਜਿਹਦੀ ਰਾਜਾ ਦਾਊਦ ਅੱਜ ਤੋਂ 4000 ਸਾਲ ਪਹਿਲਾਂ ਲਿਖਣ ਡਿਆ ਜੇ। ਕੀ ਲਿਖਣ ਡਿਆ? ਕਹਿੰਦਾ, ਪਰਮੇਸ਼ਰ ਦੇ ਜਿਹੜੇ ਲੋਕ ਡਰਦੇ ਆ, ਉਹਦੇ ਡਰ ਵਿੱਚ ਰਹਿੰਦੇ ਆ। ਤੇ ਡਰ ਦੇ ਵਿੱਚ ਜਦੋਂ ਤੁਸੀਂ ਰਹੋਗੇ, ਫੇਰ ਛਾਉਣੀ ਤੁਹਾਡੇ ਆਲੇ ਦੁਆਲੇ ਪੈਣੀ ਆ। ਤੇ ਡਰ ਇਹ ਨਹੀਂ ਕਿ ਚਰਚ 12 ਵਜੇ ਆਉਣਾ। ਜੇ ਖੁਦਾ ਦਾ ਡਰ ਹੋਊਗਾ, ਤੁਸੀਂ ਦਿੱਤੇ ਹੋਏ ਸਮੇਂ ਦੇ ਉੱਤੇ ਪਹੁੰਚੋਗੇ ਔਰ ਤੁਸੀਂ ਪ੍ਰਾਰਥਨਾ ਦੀ ਬੇਦੀ ਨੂੰ ਮਜ਼ਬੂਤ ਕਰੋਗੇ, ਰੋਜ਼ਿਆਂ ਦੇ ਵਿੱਚ ਪਰਪੱਕ ਹੋਵੋਗੇ, ਚੁਗਲੀਆਂ ਤੋਂ ਦੂਰ ਹੋ ਜਾਓਗੇ, ਝੂਠ ਤੋਂ ਦੂਰ ਹੋ ਜਾਓਗੇ, ਗੰਦੇ ਤੇ ਸ਼ਨੈਲੇ ਕੰਮਾਂ ਤੋਂ ਦੂਰ ਹੋਵੋਗੇ, ਬਦੀ ਵਾਲੇ ਪਾਪਾਂ ਤੋਂ ਦੂਰ ਹੋਵੋਗੇ, ਬੁਰਿਆਈ ਤੋਂ ਲਾਂਭੇ ਰਹੋਗੇ। ਆ ਬੜੇ ਲੋਕਾਂ ਨੂੰ ਜਦੋਂ ਪੁੱਛੀਦਾ ਨਾ ਵੀ ਭਾਈ ਐਤਵਾਰ ਕਿੱਥੇ ਸੀ, ਉਹ ਕਹਿੰਦੇ ਪ੍ਰਾਹੁਣੇ ਆ ਗਏ ਸੀ। ਦੇਖੋ, ਤੁਸੀਂ ਆਪਣੇ ਪ੍ਰਾਹੁਣਿਆਂ ਨੂੰ ਸੈਟੀਸਫਾਈ ਨਹੀਂ ਕਰ ਪਾਉਣ ਡਏ। ਜੇ ਤੁਸੀਂ ਐਤਵਾਰ ਨੂੰ, ਐਤਵਾਰ ਦੇ ਦਿਨ ਦੀ ਮਹੱਤਤਾ ਨਹੀਂ ਸਮਝਦੇ ਵੀ ਇਬਾਦਤ ਦਾ ਦਿਨ ਹੈ, ਕੋਈ ਗੱਲ ਨਹੀਂ, ਚਲੇ ਜਾਵਾਂਗੇ, ਨਾ ਵੀ ਗਏ ਤਾਂ ਵੀ ਸਰ ਜਾਣਾ, ਫੇਰ ਤੁਸੀਂ ਪ੍ਰਭੂ ਦੇ ਵਚਨ ਦੇ ਮੁਤਾਬਕ ਡਰਦੇ ਨਹੀਂਗੇ ਖੁਦਾ ਤੋਂ। ਫੇਰ ਤੁਸੀਂ ਖੁਦਾ ਤੋਂ ਡਰਦੇ, ਜੇ ਤੁਸੀਂ ਖੁਦਾ ਤੋਂ ਡਰਦੇ ਤਾਂ ਤੁਹਾਡੇ ਦੁਆਲੇ ਡੇਰਾ ਪੈਣਾ ਜੇ, ਇਹ ਗੱਲ ਯਾਦ ਰੱਖਿਓ। ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਦੁਬਾਰਾ ਪੜ੍ਹ ਦਈਏ ਇਸੇ ਵਚਨ ਨੂੰ।
ਯਹੋਵਾ ਦਾ ਦੂਤ ਉਸ ਤੋਂ ਸਾਰੇ ਡਰਨ ਵਾਲਿਆਂ ਦੇ ਦੁਆਲੇ ਡੇਰਾ ਲਾਉਂਦਾ ਹੈ।
ਹਾਂਜੀ।
ਅਤੇ ਉਹਨਾਂ ਨੂੰ ਛੁਟਕਾਰਾ ਦਿੰਦਾ ਹੈ।
ਜੀ।
ਚੱਖੋ ਤੇ ਵੇਖੋ ਕਿ ਯਹੋਵਾ ਭਲਾ ਹੈ।
ਹਾਂ, ਖੁਦਾ ਦੇ ਵਚਨ ਦੇ ਵਿੱਚ, ਇਹਨੂੰ ਘਰ ਜਾ ਕੇ ਪੜ੍ਹਨਾ, 34 ਜ਼ਬੂਰ, ਬੜਾ ਕੰਮ ਦੀਆਂ ਗੱਲਾਂ ਲਿਖੀਆਂ ਹੋਈਆਂ। ਪ੍ਰਭੂ ਦਾ ਵਚਨ ਕਹਿੰਦਾ, ਚੱਖੋ ਤੇ ਵੇਖੋ। ਚੱਖੋ ਤੇ ਵੇਖੋ ਦਾ ਮਤਲਬ ਕੀ ਹੈ? ਟੇਸਟ ਕਰੋ ਤੇ ਦੇਖੋ ਯਹੋਵਾ ਕਿੰਨਾ ਕਿਹਨਾਂ ਲਈ ਭਲਾ ਹੈ?
ਭਲਾ ਹੈ।
ਜਿਹੜੇ ਉਹਤੋਂ ਡਰਦੇ ਆ, ਜਿਹੜੇ ਸਿੱਧੀ ਚਾਲ ਚੱਲਦੇ ਆ। ਪਰਮੇਸ਼ਰ ਐਵੇਂ ਨਹੀਂ ਅਯੂਬ ਦੀ ਗਵਾਹੀ ਦਿੰਦਾ। ਡੈਨੀਅਲ ਵਚਨ 'ਚ ਲਿਖਿਆ, ਤਿੰਨ ਤਿੰਨ ਦਫਾ ਪ੍ਰਾਰਥਨਾ ਕਰਦਾ ਸੀ ਇੱਕ ਦਿਨ ਦੇ ਵਿੱਚ। ਉਹਨੇ ਆਪਣੀ ਪ੍ਰਾਰਥਨਾ ਕਦੇ ਘਟਾਈ ਨਹੀਂ। ਅਸੀਂ ਘਰ ਦੇ ਵਿੱਚ ਕੋਈ ਮਹਿਮਾਨ ਆ ਜਾਵੇ, ਆਪਾਂ ਮਹਿਮਾਨਾਂ ਦੇ ਨਾਲ ਰੁੱਝ ਜਾਂਦੇ। ਇਹ ਨਹੀਂ ਤੁਸੀਂ ਕਹੋਗੇ ਵੀ ਮਹਿਮਾਨਾਂ ਨੂੰ ਸ਼ਨੀਵਾਰ ਨੂੰ ਹੀ ਆਖੋ ਅਗਲਿਆਂ ਨੂੰ, ਭਾਈ ਸ਼ਨੀਵਾਰ ਨੂੰ ਆਓ ਜਾਂ ਚਰਚ ਦੇ ਟਾਈਮ ਤੋਂ ਬਾਅਦ ਆਓ। ਜਿੰਨਾ ਚਿਰ ਤੁਸੀਂ ਫੈਸਲੇ ਦੇ ਵਿੱਚ ਕੱਚੇ ਰਹੋਗੇ, ਤੁਸੀਂ ਮਸੀਹ ਵਿੱਚ ਕਦੇ ਤਰੱਕੀ ਨਹੀਂ ਕਰ ਪਾਓਗੇ। ਇਹ ਫੈਸਲੇ ਤੁਹਾਨੂੰ ਖੁਦ ਕਰਨੇ ਪੈਣੇ ਆ। ਇਹ ਫੈਸਲੇ ਤੁਹਾਡੇ ਹੱਥ ਦੇ ਵਿੱਚ ਜੇ। ਆਪਣੇ ਰਿਸ਼ਤੇਦਾਰਾਂ ਨੂੰ ਤੁਸੀਂ ਖੁਦ ਕਹੋ ਵੀ ਭਾਈ ਜਾਂ ਤਾਂ ਸ਼ਨੀਵਾਰ ਆਵੋ ਜਾਂ ਚਰਚ ਦੇ ਟਾਈਮ ਤੋਂ ਬਾਅਦ ਆਵੋ, ਜੇ ਤੁਸੀਂ ਆਓ ਭਗਤ ਕਰਾਉਣੀ ਤਾਂ। ਜੇ ਤੁਸੀਂ ਉਹਨਾਂ ਦੇ ਨਾਲ ਜਿੱਦਾਂ ਉਹ ਗੱਲਾਂ ਦੇ ਵਿੱਚ ਮਸਰੂਫ ਆ, ਤੁਸੀਂ ਵੀ ਲੱਗ ਗਏ, ਤਾਂ ਫਿਰ ਉਹਨਾਂ 'ਚ ਤੇ ਤੁਹਾਡੇ 'ਚ ਕੋਈ ਫਰਕ ਹੀ ਨਹੀਂ। ਫਿਰ ਤੁਸੀਂ ਸਿੱਧੇ ਮਨ ਵਾਲੇ ਨਹੀਂਗੇ, ਫਿਰ ਤੁਹਾਡੀ ਜਿਹੜੀ ਚਾਲ ਸਿੱਧੀ ਨਹੀਂਗੀ, ਕਿਉਂਕਿ ਕਲਾਮ ਦੇ ਵਿੱਚ ਕੀ ਲਿਖਿਆ? ਪਰਮੇਸ਼ਰ ਨੇ ਅਯੂਬ ਦੀ ਗਵਾਹੀ ਦਿੱਤੀ ਹੈ। ਐਵੇਂ ਨਹੀਂ ਉਹ ਅੱਗ ਦੀਆਂ ਭੱਠੀਆਂ 'ਚ ਉਤਰ ਜਾਂਦਾ, ਕਿਸੇ ਕੰਮ ਲਈ ਉਤਰਦਾ ਸੀ, ਕਿਉਂਕਿ ਪ੍ਰਭੂ ਉਹਨਾਂ ਨੂੰ ਦੇਖਦਾ ਸੀ। ਪ੍ਰਭੂ ਨੇ ਉਹਨਾਂ ਦੀ ਖਰੀ ਚਾਲ ਦੇਖੀ ਏ, ਉਹਨਾਂ ਦੇ ਚਿਹਰੇ ਨੂੰ ਦੇਖਿਆ ਏ, ਉਹਨਾਂ ਦੇ ਫੈਸਲੇ ਦੇਖੇ ਆ। ਪਤਰਸ ਨੂੰ ਐਵੇਂ ਨਹੀਂ ਪਰਮੇਸ਼ਰ ਨੇ ਕਿਹਾ ਵੀ ਸਵਰਗ ਰਾਜ ਦੀਆਂ ਕੁੰਜੀਆਂ ਤੈਨੂੰ ਦੇ ਦਿੱਤੀਆਂ। ਹਾਲੇਲੂਇਆ।
ਇਹ ਕੁੰਜੀਆਂ ਲੈਣੀਆਂ ਕੋਈ ਖੇਡ ਨਹੀਂ ਗੀ। ਉਹਦੇ ਲਈ ਤੁਹਾਨੂੰ ਬੜੇ ਸੈਕਰੀਫਾਈਸ ਕਰਨੇ ਪੈਂਦੇ ਆ, ਬੜੇ ਫੈਸਲੇ ਲੈਣੇ ਪੈਂਦੇ ਇਹੋ ਜਿਹੇ, ਜਿੱਥੇ ਤੁਸੀਂ ਤੇ ਇਕੱਲੇ ਪਰਮੇਸ਼ਰ ਹੀ ਰਹਿ ਜਾਂਦੇ ਨੇ। ਦੁਨੀਆ ਕਹਿੰਦੀ, ਹੁਣ ਇਹ ਇਕੱਲਾ ਰਹਿ ਗਿਆ, ਹੁਣ ਇਹਦੇ ਕੋਲ ਕੋਈ ਨਹੀਂ ਗਾ। ਪਰ ਉਸ ਵੇਲੇ ਵੀ ਇਕੱਲਾ ਨਾ ਪਾਇਓ ਆਪਣੇ ਆਪ ਨੂੰ। ਬਾਈਬਲ ਬਿਆਨ ਕਰਦੀ ਹੈ, ਭਾਵੇਂ ਪੌਲ ਤੇ ਸਿਲਾਸ ਕੈਦਖਾਨੇ ਦੇ ਵਿੱਚ, ਜੇਲ੍ਹਾਂ ਦੇ ਅੰਦਰ ਬੰਨ੍ਹੇ ਪਏ ਸੀ, ਪਰ ਉਹ ਉੱਥੇ ਵੀ ਆਰਾਧਨਾ ਕਰਦੇ ਸੀ, ਕਿਉਂਕਿ ਉਹਨਾਂ ਨੇ ਭੇਤ ਪਾ ਲਏ ਸੀਗੇ। ਉਹਨਾਂ ਨੇ ਪ੍ਰਭੂ ਦੀਆਂ ਗੱਲਾਂ ਨੂੰ ਜਾਣ ਲਿਆ ਸੀਗਾ। ਉਹਨਾਂ ਨੂੰ ਪਤਾ ਸੀ ਪਰਮੇਸ਼ਰ ਇਹਨਾਂ ਬੰਧਨਾਂ ਦੇ ਵਿੱਚ ਵੀ ਸਾਡੇ ਨਾਲ ਆ, ਔਰ ਅੱਗ ਦੀਆਂ ਭੱਠੀਆਂ ਦੇ ਵਿੱਚ ਵੀ ਨਾਲ ਆ, ਔਰ ਪਾਣੀਆਂ ਦੇ ਵਿੱਚ ਵੀ ਸਾਡੇ ਨਾਲ ਆ, ਉਹ ਕੈਦਾਂ ਦੇ ਵਿੱਚ ਵੀ ਸਾਡੇ ਨਾਲ ਏ ਤੇ ਜੇਲ੍ਹਾਂ ਵਿੱਚ ਵੀ ਸਾਡੇ ਨਾਲ ਏ। ਹਾਲੇਲੂਇਆ।
ਹਾਲੇਲੂਇਆ।
ਅੱਜ ਲੋੜ ਹੈ ਮੇਰੇ ਭੈਣੋ ਭਰਾਓ, ਸਾਨੂੰ ਖਰੇ ਬਣਨ ਦੀ, ਸਾਨੂੰ ਪਵਿੱਤਰ ਬਣਨ ਦੀ, ਸਾਨੂੰ ਪਾਪਾਂ ਤੋਂ ਰਹਿਤ ਬਣਨ ਦੀ, ਤਾਂ ਕਿ ਸਲੀਬ ਦੇ ਵਾਲੇ ਦਾ ਮਤਲਬ ਸਾਡੀ ਜ਼ਿੰਦਗੀ 'ਚ ਪੂਰਾ ਹੋ ਸਕੇ। ਸਾਨੂੰ ਗੱਲਾਂ, ਖਿਆਲੀ ਕਹਾਣੀਆਂ ਵੱਲ ਚਿੱਤ ਲਾਉਣ ਦੀ ਜ਼ਰੂਰਤ ਨਹੀਂ। ਜੋ ਪਰਮੇਸ਼ਰ ਦਾ ਵਚਨ ਹੈ, ਆਪਣੇ ਆਪ ਨੂੰ ਪਵਿੱਤਰ ਕਰੋ, ਆਪਣੇ ਆਪ ਨੂੰ ਸ਼ੁੱਧ ਮਨ ਕਰੋ, ਆਪਣੇ ਆਪ ਨੂੰ ਪ੍ਰਭੂ ਦੇ ਡਰ ਦੇ ਵਿੱਚ ਰੱਖੋ, ਤਾਂ ਕਿ ਪ੍ਰਭੂ ਦੀ ਛਾਉਣੀ ਜਿਹੜੀ ਹੈ ਸਵਰਗੀ ਦੂਤਾਂ ਦੀ ਤੁਹਾਨੂੰ ਘੇਰ ਕੇ ਰੱਖੇ। ਫਿਰ ਤੁਹਾਨੂੰ ਬਾਡੀਗਾਰਡਾਂ ਦੀ ਜ਼ਰੂਰਤ ਨਹੀਂ ਪੈਣੀ ਵੀ ਸੱਜੇ ਖੱਬੇ ਮੇਰੇ 10-10 ਬਾਡੀਗਾਰਡ ਚੱਲਣ। ਇਹ ਬਾਡੀਗਾਰਡ ਤੁਹਾਡੇ ਸਰੀਰ ਨੂੰ ਬਚਾ ਸਕਦੇ। ਯਿਸੂ ਇਸ ਲਈ ਕਲਾਮ ਵਿੱਚ ਕਹਿੰਦਾ, ਉਹਨਾਂ ਤੋਂ ਨਾ ਡਰੋ ਜਿਹੜੇ ਬਾਡੀ ਨੂੰ ਮਾਰ ਸਕਦੇ, ਉਹ ਤੋਂ ਡਰੋ ਜਿਹੜਾ ਆਤਮਾ ਨੂੰ ਵੀ ਘਾਤ ਕਰਨ ਦੀ ਤਾਕਤ ਰੱਖਦਾ। ਆਤਮਾ ਨੂੰ ਮਾਰਨ ਦੀ ਤਾਕਤ ਕੇਵਲ ਤੇ ਕੇਵਲ ਇੱਕੋ ਹੀ ਰੱਖਦਾ, ਜਿਹਦੇ ਤੇ ਮੌਤ ਨੇ ਵੀ ਫਤਿਹ ਨਹੀਂ ਪਾਈ। ਉਹਨੇ ਮੌਤ ਨੂੰ ਹਰਾ ਕੇ ਮੌਤ ਤੇ ਗਾਲਿਬ ਹੋਇਆ ਜੇ ਯਿਸੂ ਮੇਰੇ ਤੇ ਤੁਹਾਡੇ ਦੇ ਲਈ। ਹਾਲੇਲੂਇਆ। ਇਹ ਉਹਦਾ ਜਿਉਂਦਾ ਕਲਾਮ ਜੇ, ਕਿਸੇ ਬੰਦੇ ਦਾ ਨਹੀਂ ਗਾ। ਅੱਜ ਆਪਣੇ ਆਪ ਨੂੰ ਇਹਦੇ ਅੰਦਰੋਂ ਖੋਜੋ, ਇਹਨੂੰ ਖਾਵੋ। ਮੈਂ ਬੜਾ ਜ਼ੋਰ ਦਿੰਦਾ ਜੇ ਮੇਰੇ ਭੈਣੋ ਭਰਾਵੋ, ਅਸੀਂ ਅੰਤ ਦੇ ਸਮੇਂ ਵਿੱਚ ਆ। ਇਹ ਕੋਈ ਪਤਾ ਨਹੀਂ ਕਦੋਂ ਪਰਮੇਸ਼ਰ ਨੇ ਆ ਜਾਣਾ। ਬਿਲਕੁਲ ਅਸੀਂ ਅੰਤ ਦੇ ਸਮੇਂ ਦੇ ਉੱਤੇ, ਅਸੀਂ ਅੰਤ ਦੇ ਸਮੇਂ ਦੇ ਉੱਤੇ, ਔਰ ਸਾਨੂੰ ਜ਼ਰੂਰਤ ਹੈ ਪਾਪ ਤੋਂ ਰਹਿਤ ਰਹਿ ਕੇ ਪਰਮੇਸ਼ਰ ਦੇ ਡਰ ਵਿੱਚ ਚੱਲਣ ਦੀ। ਔਰ ਮੈਂ ਤੁਹਾਡੇ ਅੱਗੇ ਮਿੰਨਤ ਕਰਦਾ, ਰੱਬ ਦਾ ਖਾਦਮ ਹੋਣ ਦੇ ਨਾਤੇ, ਪ੍ਰਾਰਥਨਾ ਘਰ ਕਰੋ ਆਪਣੇ, ਆਪਣੇ ਬੱਚਿਆਂ ਦੇ ਨਾਲ ਮਿਲ ਕੇ ਦੁਆ ਕਰੋ, ਘਰ ਵਚਨ ਪੜ੍ਹੋ ਔਰ ਇੱਥੇ ਚੱਲਣ ਦੀ ਕੋਸ਼ਿਸ਼ ਕਰੋ। ਪ੍ਰਭੂ ਦੇ ਕੋਲੋਂ ਅਨੁਗ੍ਰਹਿ ਮੰਗੋ ਕਿ ਖੁਦਾ, ਮੈਨੂੰ ਵਚਨ ਦੇ ਭੇਤਾਂ ਦੇ ਬਾਰੇ ਦੱਸ, ਮੈਂ ਇਹਦੇ ਮੁਤਾਬਕ ਚੱਲ ਸਕਾਂ। ਤਾਂ ਜ਼ਿੰਦਗੀ ਵਿੱਚ ਡਰ ਜਿਹੜਾ ਬਣਿਆ ਰਹੂਗਾ, ਨਹੀਂ ਤਾਂ ਨਹੀਂ ਰਹਿਣਾ। ਅੱਜ ਇਹ ਫੈਸਲਾ ਦੁਪਹਿਰ ਦੇ ਵਕਤ ਤੁਸੀਂ ਖੁਦ ਲੈਣਾ ਜੀ। ਆਓ ਸਭ ਆਪਣੇ ਪੈਰਾਂ ਦੇ ਉੱਤੇ ਖੜ੍ਹੇ ਹੋ ਜਾਈਏ। Thank you, Father, Holy Spirit. Hallelujah.